ਜਿਹੜੀ ਮਿਸਰਿਪਰੈਜ਼ੈਂਟੇਸ਼ਨ ਹੋ ਰਹੀ ਆ ਤੇ ਫਰਾਡ ਹੋ ਰਹੇ ਆ, ਜਾਂ ਉਹ ਕੰਸਰਨ ਕਈ ਨੇ। ਦੋਵੇਂ ਇੱਕ ਦੂਜੇ ਨੂੰ ਦੋਸ਼ ਦੇ ਰਹੇ ਆ। Ontario ਫੈਡਰਲ ਸਰਕਾਰ ਦੇ ਉੱਤੇ ਲਾ ਰਿਹਾ, ਫੈਡਰਲ ਸਰਕਾਰ Ontario ਸਰਕਾਰ ਦੇ ਉੱਤੇ। ਲਗਭਗ 2600 ਐਪਲੀਕੈਂਟ ਜਿਹੜੇ Ontario ਦੇ ਵਿੱਚ ਨੇ, ਜਿਹਨਾਂ ਨੇ Ontario ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਜਿਹੜਾ OINP ਦੇ ਤਹਿਤ ਅਪਲਾਈ ਕੀਤਾ ਸੀ, 2600 ਦੇ ਕਰੀਬ ਅਰਜ਼ੀਆਂ ਰਿਜੈਕਟ ਹੋ ਗਈਆਂ। ਪਰਿਵਾਰ ਇਹ ਹੁਣ ਡਰ ਰਹੇ ਆ ਕਿ ਉਹਨਾਂ ਨੂੰ ਕੈਨੇਡਾ ਛੱਡ ਕੇ ਜਾਣਾ ਪਊਗਾ। ਕੁਝ ਲੋਕ ਉਹਨਾਂ ਨੇ ਆਪਣੀ ਕਹਾਣੀ ਸਾਂਝੀ ਕੀਤੀ ਆ ਕਿ ਅਸੀਂ ਬਰੈਂਪਟਨ ਦੇ ਵਿੱਚ 2023 ਦੇ ਵਿੱਚ ਆਏ ਆ ਤੇ ਉਹਨਾਂ ਦੀ ਸੇਵਿੰਗ ਤੇ ਸਾਰਾ ਕੁਝ ਹੁਣ ਖਤਮ ਹੋ ਰਿਹਾ ਹੈ ਤੇ ਲੱਗਦਾ ਇਹ ਆ ਕਿ ਉਹਨੂੰ ਇੰਡੀਆ ਉਹਨਾਂ ਨੂੰ ਵਾਪਸ ਜਾਣਾ ਪਊਗਾ। ਸੋ ਉਹਨਾਂ ਦਾ ਇਹ ਜਿਹੜਾ OINP ਆ, ਇੱਕ ਪਾਥਵੇ ਆ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ। ਪ੍ਰੋਗਰਾਮ ਹੈਲਪ ਕਰਦਾ ਸਕਿਲਡ ਵਰਕਰ ਦੀਆਂ, ਜਿਹੜੇ ਪਰਮਾਨੈਂਟ PR ਲੈਣੀ ਚਾਹੁੰਦੇ Ontario ਦੀ ਲੇਬਰ ਮਾਰਕੀਟ ਦੇ ਵਿੱਚ। ਫੈਡਰਲ ਸਰਕਾਰ ਨੇ Ontario ਦੀ ਨੋਮੀਨੇਸ਼ਨ ਸਪੌਟਸ ਇਸ ਸਾਲ ਦੇ ਸ਼ੁਰੂ ਵਿੱਚ ਕੱਟ ਕਰ ਦਿੱਤੇ ਸੀ, ਕਿਉਂਕਿ ਆਟਵਾ ਜਿਹੜਾ ਕਿਹਾ ਗਿਆ ਸੀ ਕਿ ਅਸੀਂ ਇਹਨੂੰ ਕੱਟ ਕਰ ਰਹੇ ਹਾਂ, ਹੌਲੀ ਹੌਲੀ ਇਮੀਗ੍ਰੇਸ਼ਨ ਨੂੰ ਘਟਾ ਰਹੇ ਹਾਂ। ਹੁਣ ਦੋਵੇਂ ਇੱਕ ਦੂਜੇ ਨੂੰ ਦੋਸ਼ ਦੇ ਰਹੇ ਆ। Ontario ਫੈਡਰਲ ਸਰਕਾਰ ਦੇ ਉੱਤੇ ਲਾ ਰਿਹਾ, ਫੈਡਰਲ ਸਰਕਾਰ Ontario ਸਰਕਾਰ ਦੇ ਉੱਤੇ ਜਿਹੜੀ ਇਹ ਗੱਲਬਾਤ ਕਹਿ ਰਹੀ ਹੈ। Ontario ਦਾ ਨੋਮੀਨੀ ਕੋਟਾ ਨੂੰ 50% ਘਟਾ ਦਿੱਤਾ ਤੇ ਪ੍ਰੋਵਿੰਸ ਨੂੰ ਜਿਹੜਾ ਇਮੀਗ੍ਰੇਸ਼ਨ ਪਾਥਵੇ ਆ, ਉਹਨੂੰ ਇੱਕ ਤਰੀਕੇ ਦੇ ਨਾਲ ਟਾਈਟ ਕਰਨਾ ਪਿਆ। ਜਿਹੜੇ ਐਪਲੀਕੈਂਟਸ ਨੇ, ਉਹ ਕਹਿੰਦੇ ਅਸੀਂ ਗਲਤ ਕੁਝ ਵੀ ਨਹੀਂ ਕੀਤਾ। ਉਹ ਤਾਂ 3 ਹਫ਼ਤੇ ਦੇ ਕਰੀਬ ਹੋ ਗਏ ਆ ਉਹਨਾਂ ਨੂੰ ਉੱਥੇ ਮੁਜ਼ਾਹਰਾ ਕਰਦਿਆਂ ਨੂੰ। ਉਹ ਕਹਿੰਦੇ ਅਸੀਂ ਕੁਝ ਵੀ ਨਹੀਂ ਕੀਤਾ ਵੀ ਜਿਹੜਾ ਫਰਾਡ ਕੰਸਰਨ ਕਹੇ। Ontario ਕਹਿੰਦੇ ਆ ਕਿ ਅਸੀਂ ਅਪਰੂਵਲ ਇਸ ਕਰਕੇ ਜਿਹੜੀ ਘਟਾਈ ਆ ਕਿਉਂਕਿ ਜਿਹੜੀ ਮਿਸਰਿਪਰੈਜ਼ੈਂਟੇਸ਼ਨ ਹੋ ਰਹੀ ਆ ਤੇ ਫਰਾਡ ਹੋ ਰਹੇ ਆ, ਜਾਂ ਉਹ ਕੰਸਰਨ ਕਈ ਨੇ। ਐਪਲੀਕੈਂਟ ਜਿਹੜੇ ਉਹ ਕਹਿੰਦੇ ਅਸੀਂ ਕੁਝ ਵੀ ਗਲਤ ਨਹੀਂ ਕੀਤਾ। ਕਿਊਬੈਕ ਆ ਜਿਹੜੀ ਕੁਈਨਜ਼ ਪਾਰਕ ਆ, ਉਹਦੇ ਬਾਹਰ ਜਿਹੜੇ ਜਿਨ੍ਹਾਂ ਦੇ ਉੱਤੇ ਇਹ ਅਸਰ ਪਿਆ, 3 ਹਫ਼ਤਿਆਂ ਤੋਂ ਉੱਥੇ ਡੈਮੋਨਸਟ੍ਰੇਸ਼ਨ ਦੇ ਉੱਤੇ ਆ ਤੇ ਕਿਉਂਕਿ ਹੁਣ ਆਹ ਜਿਹੜਾ ਲੈਜਿਸਲੇਚਰ ਆ, ਉਹ ਉਹਦੀ ਬੰਦ ਹੋ ਗਿਆ ਸਪਰਿੰਗ ਤੱਕ। ਹੁਣ ਵਰਕਰ ਇਹ ਕਹਿੰਦੇ ਆ ਕਿ ਇਹਦੇ ਨਾਲ ਅਸੀਂ ਇਕਨੋਮੀ ਦੇ ਵਿੱਚ ਇੱਕ ਸਕਿਲਡ ਵਰਕਰ ਵਜੋਂ ਕੰਟਰੀਬਿਊਟ ਕੀਤਾ ਤੇ ਉਹ ਕਹਿੰਦੇ ਅਸੀਂ ਟੈਕਸ ਪੇ ਕਰ ਰਹੇ ਹਾਂ, ਅਸੀਂ ਪਲਾਨ ਕਰ ਰਹੇ ਹਾਂ ਆਪਣਾ ਬਿਜ਼ਨਸ ਸਟਾਰਟ ਕਰਨ ਦਾ, ਜਿਹਦੇ ਨਾਲ ਹੋਰ ਜੌਬਸ ਕ੍ਰੀਏਟ ਹੋਣਗੀਆਂ। ਸੋ ਪੋਲੀਟੀਕਲ ਬਲੇਮ ਇੱਕ ਦੂਜੇ ਵੱਲੋਂ ਸ਼ਿਫਟ ਹੋ ਰਿਹਾ ਇਸ ਵੇਲੇ। ਅਨਸਰਟਨਟੀ ਉਸੇ ਤਰੀਕੇ ਨਾਲ ਹੈਗੀ ਆ, ਕਲੀਅਰ ਸੋਲੂਸ਼ਨ ਕੋਈ ਨਹੀਂ ਹੈ ਇਹਦਾ ਹਜੇ ਕੀ ਹੋਣਾ, ਪਰ ਇਹ ਵਿੱਚ ਵਿਚਾਲੇ ਜਿਹੜੇ ਲੋਕ ਫਸੇ ਪਏ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।